ਨਮਸਕਾਰ ਸਾਥੀਓ, ਇਹ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਘੱਗਰ ਦੇ, ਜਿਹੜੇ ਕਿ ਖਨੌਰੀ ਤੋਂ ਲੈ ਕੇ ਮਕੋੜ ਸਾਹਿਬ ਦੇ ਹਾਲਾਤਾਂ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਸ਼ਾਮ ਦੀ ਅਪਡੇਟ ਦੇ ਰਹੇ ਹਾਂ। ਅੱਜ ਦਿਨ ਹੋ ਗਿਆ ਸ਼ਨੀਵਾਰ, ਤਰੀਕ ਹੋ ਗਈ ਤੇਰਾਂ ਨੌ ਦੋ ਹਜ਼ਾਰ ਪੱਚੀ, ਸ਼ਾਮ ਦੇ ਇਸ ਵਕਤ ਸਾਢੇ ਛੇ ਵੱਜ ਚੁੱਕੇ ਨੇ। ਇੱਥੇ ਦੇ ਹਾਲਾਤ ਬਾਰੇ ਮੈਂ ਦੱਸਦਾ ਕਿ ਜਿਵੇਂ ਜਿਵੇਂ ਆਪਾਂ ਨੂੰ ਪਤਾ ਲੱਗ ਰਿਹਾ ਹੈ ਕਿ ਘੱਗਰ ਦਾ ਪਾਣੀ ਦਾ ਲੇਵਲ ਘਟਦਾ ਜਾ ਰਿਹਾ ਹੈਗਾ। ਮਹਿਜ਼ ਹੁਣੇ ਵੀ ਖਨੌਰੀ ਦਾ ਜਿਹੜਾ ਪਾਣੀ ਦਾ ਪੱਧਰ ਦਾ ਲੇਵਲ ਹੈ, ਉੱਥੋਂ ਜਾਣਕਾਰੀ ਪ੍ਰਾਪਤ ਕੀਤੀ ਹੈ ਕਿ ਖਤਰੇ ਦੇ ਨਿਸ਼ਾਨ ਤੋਂ ਇੱਕ ਫੁੱਟ ਅਜੇ ਵੀ ਘੱਗਰ ਉੱਪਰ ਚੱਲ ਰਿਹਾ ਹੈਗਾ। ਤੇ ਇੱਥੇ ਦੇ ਹਾਲਾਤ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਵੇਂ ਪਤਾ ਲੱਗਿਆ ਹੈ ਕਿ ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਹੈ। ਮਹਿਜ਼ ਪ੍ਰਸ਼ਾਸਨ ਅਤੇ ਲੋਕਾਂ ਦੀ ਮਦਦ ਦੇ ਨਾਲ ਲੋਕਾਂ ਨੇ ਆਪਣੀਆਂ ਜਿਹੜੀਆਂ ਫਸਲਾਂ ਸੀ ਉਹ ਬਚਾਉਣ 'ਚ ਕਾਮਯਾਬ ਹੋਏ ਨੇ। ਅੱਜ ਸ਼ਾਮ ਦੇ ਵੇਲੇ ਦੀਆਂ ਤੁਹਾਨੂੰ ਇਹ ਹਾਲਾਤ ਦਿਖਾ ਰਹੇ ਹਾਂ ਕਿ ਬਹੁਤ ਵਧੀਆ ਇਸ ਵਕਤ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ ਹੈਗਾ, ਤਾਂ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ। ਇਹ ਹਾਲਾਤ ਨੇ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੰਦਾਨਾ ਘੱਗਰ ਪੁਲ ਦੇ ਉੱਪਰੋਂ ਦੇ ਦ੍ਰਿਸ਼ ਜਿਹੜਾ ਹੈਗਾ ਦਿਖਾ ਰਿਹਾ ਹਾਂ ਤੇ ਪਾਣੀ ਦੀ ਜਿਹੜੀ ਸਪੀਡ ਹੈ ਉਹ ਵੀ ਬੜੀ ਤੇਜ਼ੀ ਦੇ ਨਾਲ ਚੱਲ ਰਿਹਾ ਹੈਗਾ। ਤੇ ਇੱਥੋਂ ਦੇ ਹਾਲਾਤ ਨੇ ਜਿਹੜੇ ਉਹ ਕੋਈ ਜ਼ਿਆਦਾ ਖਰਾਬ ਨਹੀਂ ਹਨ, ਸਭ ਕੁਝ ਠੀਕ ਠਾਕ ਹੈਗਾ। ਇਹ ਸ਼ਾਮ ਦੀ ਅਪਡੇਟ ਮੈਂ ਤੁਹਾਨੂੰ ਇਸੇ ਕਰਕੇ ਦਿੱਤੀ ਹੈ ਕਿ ਜਿਵੇਂ ਕਿਸਾਨਾਂ ਦੇ ਅੰਦਰ ਇੱਕ ਚਿੰਤਾ ਜਤਾਈ ਜਾ ਰਹੀ ਸੀ ਕਿ ਜਿਹੜੇ ਕਿ ਅੱਗੇ ਜਿਵੇਂ ਕਿ ਜਾਖਲ ਤੋਂ ਲੈ ਕੇ ਸਰਦੂਲਗੜ੍ਹ, ਮਾਨਸਾ ਤੇ ਅੱਗੇ ਹਰਿਆਣੇ ਦੇ ਨੇ ਲੋਕ, ਉਹ ਇਸ ਨੂੰ ਜ਼ਿਆਦਾ ਚਿੰਤਾ ਦੇ ਵਿੱਚ ਨੇ ਕਿਉਂਕਿ ਇੱਥੋਂ ਦੀ ਸਥਿਤੀ ਬਾਰੇ ਉਹ ਉਹਨਾਂ ਨੂੰ ਜ਼ਿਆਦਾਤਰ ਨਹੀਂ ਪਤਾ ਲੱਗਦਾ, ਤਾਂ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਅਗਲੇ ਪਿੰਡਾਂ ਨੂੰ ਅੱਜ ਫਿਲਹਾਲ ਲੋੜ ਨਹੀਂ ਹੈ। ਪਰੰਤੂ ਫਿਰ ਵੀ ਆਪਣਾ ਆਪਣੇ ਜਿਵੇਂ ਪਹਿਲਾਂ ਆਪਾਂ ਪਹਿਰੇ ਦੇ ਰਹੇ ਹਾਂ ਉਸੇ ਤਰ੍ਹਾਂ ਪਹਿਰੇ ਜਾਰੀ ਰੱਖੋ ਤਾਂ ਕਿ ਕਦੇ ਵੀ ਕੋਈ ਵੀ ਅਣਸੁਖਾਵੀਂ ਘਟਨਾ ਹੋ ਸਕਦੀ ਹੈਗੀ, ਤੇ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪਹਿਰੇ ਉਸੇ ਤਰ੍ਹਾਂ ਜਾਰੀ ਰੱਖੋ, ਪਰੰਤੂ ਠੀਕ ਠਾਕ ਹੈ ਸਭ ਕੁਛ। ਇਹ ਸ਼ਾਮ ਦੀਆਂ ਮੈਂ ਤੁਹਾਨੂੰ ਅਪਡੇਟ ਦੇ ਰਿਹਾ ਮੇਵਾ ਸਿੰਘ ਪਵਾਰ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਵਿੱਚ ਇੱਕ ਰਾਹਤ ਦੀ ਖਬਰ ਮਿਲ ਸਕੇ। ਧੰਨਵਾਦ।